ਇੱਕ ਓੰਕਾਰ ਸਤਿਗੁਰ ਪ੍ਰਸਾਦ। ਹੱਕ ਹੱਕ ਅਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਹੇ ਮਹਾਬਲੀ, ਹੇ ਕਲਮ ਧਨੀ, ਹੇ ਦੁਸ਼ਟ ਦਮਨ ਦਸ਼ਮੇਸ਼ ਗੁਰੂ, ਹੇ ਸਰਬ ਕਲਾ ਸਮਰੱਥ ਗੁਰੂ, ਹੇ ਦਾਨਸ਼ਵਰ ਦਰਵੇਸ਼ ਗੁਰੂ। ਗੁਰੂ ਪਿਆਰਿਓ, ਸਤਿਗੁਰਾਂ ਨੇ ਅਪਾਰ ਕਿਰਪਾ ਕੀਤੀ ਹੈ, ਆਪਣੇ ਚਰਨ ਕਮਲਾਂ ਵਿੱਚ ਬੈਠਣ ਦਾ ਸੁਭਾਗਾ ਸਮਾਂ ਬਖਸ਼ਿਆ ਹੈ। ਔਰ ਸੱਚੇ ਪਾਤਸ਼ਾਹ ਕਿਰਪਾ ਕਰਨ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਪਵਿੱਤਰ ਇਤਿਹਾਸ ਸੰਗਤ ਨਾਲ ਸਾਂਝਾ ਕਰ ਸਕਾਂ। ਜੋ ਵੀ ਪ੍ਰੇਰਣਾ ਗਿਆਨੀ ਸੰਤ ਸਿੰਘ ਜੀ ਮਸਕੀਨ, ਜੋ ਪੰਥ ਰਤਨ ਨੇ, ਉਹਨਾਂ ਪਾਸੋਂ ਜੋ ਵੀ ਦਾਸ ਨੇ ਪ੍ਰੇਰਣਾ ਲਈ ਹੈ, ਸੰਗਤ ਨਾਲ ਵਿਚਾਰ ਸਾਂਝੇ ਕਰ ਸਕਾਂ। ਸਤਿਗੁਰੂ ਮੇਰੇ ਤੇ ਮਿਹਰ ਭਰਿਆ ਹੱਥ ਰੱਖਣ। ਗੁਰੂ ਪਿਆਰਿਓ, ਲੇਖਕ ਲਿਖਦਾ ਹੈ ਕਿ ਜਿਹੜਾ ਦੇਸ਼ ਇੱਕ ਦਿਨ ਲਈ ਗੁਲਾਮ ਹੋ ਜਾਵੇ, ਉਹ ਇੱਕ ਸਾਲ ਲਈ ਪਿਛੜ ਜਾਂਦਾ ਹੈ, ਔਰ ਜਿਹੜਾ ਦੇਸ਼ ਇੱਕ ਸਾਲ ਲਈ ਗੁਲਾਮ ਹੋ ਜਾਵੇ, ਉਹ 100 ਸਾਲ ਪਿਛੜ ਜਾਂਦਾ ਹੈ, ਔਰ ਜਿਹੜਾ ਦੇਸ਼ 100 ਸਾਲ ਲਈ ਗੁਲਾਮ ਹੋ ਜਾਵੇ, ਉਹ ਦੇਸ਼ ਸਦਾ ਲਈ ਪਿਛੜ ਜਾਂਦਾ ਹੈ। ਔਰ ਸੁਕਰਾਤ ਜੀ ਦੂਜੀ ਗੱਲ ਵਿੱਚ ਲਿਖਦੇ ਨੇ ਕਿ ਜਿਹੜਾ ਦੇਸ਼ ਇੱਕ ਦਿਨ ਲਈ ਗੁਲਾਮ ਰਿਹਾ, ਉਹ ਜਾਣੋ ਸੁੱਤਾ ਪਿਆ ਸੀ, ਜਾਗ ਪਿਆ। ਜਿਹੜਾ ਦੇਸ਼ ਇੱਕ ਸਾਲ ਲਈ ਗੁਲਾਮ ਰਿਹਾ, ਉਹ ਜਾਣੋ ਬਿਮਾਰ ਪਿਆ ਸੀ, ਹੁਣ ਠੀਕ ਹੋ ਗਿਆ, ਤੰਦਰੁਸਤ ਹੋ ਗਿਆ, ਆਜ਼ਾਦ ਹੋ ਗਿਆ। ਜਿਹੜਾ ਦੇਸ਼ 100 ਸਾਲ ਗੁਲਾਮ ਹੋਇਆ, ਇਹ ਦੇਸ਼ ਤਾਂ ਜ਼ਮੀਰ ਕਰਕੇ ਮੁਰਦਾ ਹੋ ਚੁੱਕਾ ਹੈ। ਔਰ ਮੁਰਦਾ ਹੋਇਆ ਇਹ ਦੇਸ਼ ਸਦਾ ਲਈ ਪਿਛੜ ਜਾਂਦਾ ਹੈ, ਪਰ ਭਾਰਤ ਵਰਸ਼ ਤਾਂ, ਭਾਰਤ ਦੇਸ਼ ਤਾਂ ਹਜ਼ਾਰਾਂ ਸਾਲਾਂ ਤੋਂ ਗੁਲਾਮ ਸੀ, ਜ਼ਮੀਰਾਂ ਕਰਕੇ ਮਰ ਚੁੱਕਾ ਸੀ। ਮੁਰਦਾ ਹੋਇਆ ਦੇਸ਼, ਕਬਰਾਂ ਵਿੱਚ ਜਾ ਚੁੱਕਾ ਹੋਇਆ ਦੇਸ਼, ਕਬਰਾਂ ਵਿੱਚ ਪਏ ਹੋਏ ਇਹਨਾਂ ਮੁਰਦਿਆਂ ਵਿੱਚ ਜਾਨ ਪਾਈ ਹੈ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣਾ ਖੂਨ ਦੇ ਕੇ, ਆਪਣੇ ਪਰਿਵਾਰ ਦਾ ਖੂਨ ਦੇ ਕੇ, ਆਪਣੇ ਪ੍ਰਾਣ ਦੇ ਕੇ, ਆਪਣੇ ਪਰਿਵਾਰ ਦੇ ਸਵਾਸ ਦੇ ਕੇ ਔਰ ਆਪਣੇ ਸਵਾਸ ਦੇ ਕੇ, ਜਿਸ ਦਾ ਸਦਕਾ ਦੇਸ਼ ਦਾ ਧਰਮ ਬਚ ਗਿਆ, ਦੇਸ਼ ਦੀ ਸੰਸਕ੍ਰਿਤੀ ਬਚ ਗਈ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇਹਨਾਂ ਮੁਰਦਾ ਜ਼ਮੀਰ ਵਾਲਿਆਂ ਨੂੰ ਨਵਾਂ ਜੀਵਨ ਪ੍ਰਦਾਨ ਕੀਤਾ, ਐਸੀ ਅੰਮ੍ਰਿਤ ਦੀ ਦਾਤ ਬਖਸ਼ੀ ਹੈ ਕਿ ਦੂਜਿਆਂ ਲਈ ਮਰਨ ਮਿਟਣ ਲਈ, ਦੂਜਿਆਂ ਲਈ ਮਰਨ ਮਿਟਣ ਦਾ ਉਤਸ਼ਾਹ ਇਹਨਾਂ ਦੇ ਮਨ ਦੇ ਅੰਦਰ ਪੈਦਾ ਕਰ ਦਿੱਤਾ ਹੈ। ਹੱਕ ਤੇ ਸੱਚ ਲਈ ਗਰੀਬਾਂ ਤੇ ਮਾਸੂਮਾਂ ਤੇ ਮਜ਼ਲੂਮਾਂ ਦੀ ਰੱਖਿਆ ਕਰਦਿਆਂ ਮਰਨ ਮਿਟਣ ਵਾਲਾ ਨਵਾਂ ਜੀਵਨ ਬਖਸ਼ਿਆ, ਭਗਤੀ ਨਾਲ ਸ਼ਕਤੀ ਬਖਸ਼ੀ ਹੈ ਔਰ ਆਖਿਆ, ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਉਸ ਤੋਂ ਵੀ ਵੱਡਾ ਪਾਪ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਜਦੋਂ ਵਕਤ ਦੇ ਕਰਿੰਦਿਆਂ ਨੇ ਆਖਿਆ ਕਿ ਮਹਾਰਾਜ, ਤੁਹਾਡੇ ਹੱਥ ਵਿੱਚ ਮਾਲਾ ਚੰਗੀ ਲੱਗਦੀ ਹੈ, ਕਿਰਪਾਨ ਨਹੀਂ, ਬੰਦੂਕ ਨਹੀਂ, ਤਾਂ ਮੇਰੇ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇਹਨਾਂ ਅਹਿਲਕਾਰਾਂ ਨੂੰ ਜਵਾਬ ਦਿੱਤਾ, ਉਹੀਓ ਵਾਕਿਆ ਜੋ ਜ਼ਫਰਨਾਮੇ ਵਿੱਚ ਔਰੰਗਜ਼ੇਬ ਨੂੰ ਲਿਖਿਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ, ਕਿਰਪਾਨ ਉਠਾਉਣੀ ਮੇਰਾ ਸ਼ੌਕ ਨਹੀਂ, ਮੇਰੀ ਮਜਬੂਰੀ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ, ਤਲਵਾਰ ਉਠਾਉਣਾ ਮੇਰਾ ਸ਼ੌਕ ਨਹੀਂ, ਮੇਰੀ ਮਜਬੂਰੀ ਹੈ। ਮੈਂ ਬਿਲਕੁਲ ਲਾਚਾਰ ਹੋ ਗਿਆ, ਮਜਬੂਰ ਹੋ ਕੇ ਕਿਰਪਾਨ ਚੁੱਕੀ ਹੈ। ਤਲਵਾਰ ਚੁੱਕਣਾ ਮੇਰੀ ਖੁਸ਼ੀ ਉੱਕੀ ਹੀ ਨਹੀਂ, ਤਲਵਾਰ ਉਠਾਉਣਾ ਮੇਰਾ ਆਨੰਦ ਨਹੀਂ, ਮੇਰੀ ਲਾਚਾਰਗੀ ਹੈ, ਮੇਰੀ ਮਜਬੂਰੀ ਹੈ। ਜ਼ਫਰਨਾਮੇ ਵਿੱਚ ਮੇਰੇ ਸੱਚੇ ਪਾਤਸ਼ਾਹ ਔਰੰਗਜ਼ੇਬ ਨੂੰ ਲਿਖਦੇ ਨੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਕਿ ਜਦੋਂ ਕੋਈ ਜ਼ਾਲਮ ਦੁਸ਼ਟ ਆਪਣੇ ਪੈਰਾਂ ਥੱਲੇ ਮਾਸੂਮਾਂ ਨੂੰ, ਮਜ਼ਲੂਮਾਂ ਨੂੰ ਲਤਾੜੇ, ਜਿਸ ਨਾਲ ਦੇਸ਼ ਦੀ ਸੰਸਕ੍ਰਿਤੀ ਮਿਟਦੀ ਜਾਵੇ, ਮੈਂ ਉਸ ਜ਼ਾਲਮ ਨੂੰ, ਮੈਂ ਉਸ ਦੁਸ਼ਟ ਨੂੰ ਦੋਵੇਂ ਹੱਥ ਜੋੜ ਕੇ ਉਹਦੇ ਪੈਰ ਰੋਕਣ ਦੀ ਕੋਸ਼ਿਸ਼ ਕਰਾਂਗਾ ਔਰ ਮੈਂ ਦੋਵੇਂ ਹੱਥ ਜੋੜ ਕੇ ਉਸ ਜ਼ਾਲਮ ਨੂੰ ਆਖਾਂਗਾ ਕਿ ਭਾਈ, ਤੂੰ ਆਪਣੇ ਕਦਮ ਰੋਕ। ਜਦੋਂ ਤੂੰ ਚੱਲਦਾ ਹੈਂ, ਤੇਰੇ ਕਦਮਾਂ ਥੱਲੇ ਬੇਕਸੂਰ ਮਾਸੂਮ ਮਜ਼ਲੂਮ ਲਤਾੜੇ ਜਾ ਰਹੇ ਨੇ। ਤੂੰ ਚੱਲਦਾ ਹੈਂ ਤਾਂ ਦੇਸ਼ ਦੀਆਂ ਸੰਸਕ੍ਰਿਤੀਆਂ ਬਰਬਾਦ ਹੁੰਦੀਆਂ ਨੇ, ਦੇਸ਼ ਦੀ ਰੂਪਰੇਖਾ ਮਿਟਦੀ ਜਾ ਰਹੀ ਹੈ।
ਤੇਰੇ ਕਦਮਾਂ ਥੱਲੇ ਅਨੇਕਾਂ ਬੇਕਸੂਰ ਲਤਾੜੇ ਜਾ ਰਹੇ ਨੇ, ਇਸ ਲਈ ਤੂੰ ਆਪਣੇ ਕਦਮ ਰੋਕ। ਜੇ ਮੇਰੇ ਹੱਥ ਜੋੜਨ ਨਾਲ ਜ਼ਾਲਮ ਕਦਮ ਨਹੀਂ ਰੋਕਦਾ, ਤਾਂ ਮੈਂ ਉਸ ਦੀਆਂ ਲੱਤਾਂ ਤੋੜ ਕੇ ਵੀ ਉਸ ਦੇ ਪੈਰਾਂ ਨੂੰ ਰੋਕਣਾ ਆਪਣਾ ਧਰਮ ਸਮਝਦਾ ਹਾਂ। ਗੱਜ ਕੇ ਆਖੋ, ਸਤਿਨਾਮ ਸ੍ਰੀ ਵਾਹਿਗੁਰੂ। ਜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਜ਼ਾਲਮ ਦੀਆਂ ਲੱਤਾਂ ਨਾ ਤੋੜਦੇ, ਤਾਂ ਨਾ ਭਾਰਤ ਦੇਸ਼ ਵਿੱਚ ਮੰਦਰ ਹੋਣੇ ਸਨ, ਨਾ ਗੀਤਾ ਰਮਾਇਣ ਦੀ ਕਥਾ ਹੋਣੀ ਸੀ, ਨਾ ਭਾਰਤ ਦੇਸ਼ ਦਾ ਇਹ ਢਾਂਚਾ ਹੋਣਾ ਸੀ। ਭਾਰਤ ਦੇਸ਼ ਦਾ ਢਾਂਚਾ ਉਹੀ ਹੋਣਾ ਸੀ ਜੋ ਅੱਜ ਅਫਗਾਨਿਸਤਾਨ ਦਾ ਏ, ਉਜ਼ਬੇਕਿਸਤਾਨ ਦਾ ਏ, ਜੋ ਤੁਰਕਮਨਿਸਤਾਨ ਦਾ ਏ ਔਰ ਜੋ ਈਰਾਨ ਦਾ, ਇੰਡੋਨੇਸ਼ੀਆ ਤੇ ਮਲੇਸ਼ੀਆ ਦਾ ਏ। ਇੱਥੇ ਕਦੇ ਬੁੱਧ ਧਰਮ ਤੇ ਸਨਾਤਨ ਮਤ ਹੁੰਦਾ ਸੀ, ਜੋ ਅੱਜ ਨਹੀਂ ਹੈ, ਜੋ ਅੱਜ ਨਹੀਂ ਰਿਹਾ। ਔਰ ਆਹੀ ਹਾਲ ਭਾਰਤ ਦਾ ਹੋਣਾ ਸੀ। ਲੇਖਕ ਲਿਖਦਾ ਹੈ ਕਿ ना कहूँ अब की, ना कहूँ तब की, मैं बात करूँ जब की, अगर ना होते गुरु गोबिंद सिंह तो सुन्नत होती सब की। ਪੁੱਤ ਵਾਰ ਕੇ ਕਹਿੰਨੇ, ਭਾਣਾ ਮੀਠਾ ਲਾਗੇ ਤੇਰਾ, ਸਰਬੰਸ ਦਾਨੀਆਂ ਵੇ, ਦੇਣਾ ਕੌਣ ਦੇਊਗਾ ਤੇਰਾ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਸ ਅਕਾਲ ਪੁਰਖ ਅੱਗੇ ਅਰਦਾਸ ਕਰਦੇ ਨੇ, ਜੋਦੜੀ ਕਰਦੇ ਨੇ ਕਿ ਹੇ ਪ੍ਰਭੂ, ਮੈਂ ਤੇਰੇ ਕੋਲੋਂ ਧਨ ਨਹੀਂ ਮੰਗਦਾ, ਮੈਂ ਤੇਰੇ ਕੋਲੋਂ ਧਨ ਦੀ ਇੱਛਾ ਨਹੀਂ ਕਰਦਾ, ਤੇ ਨਾ ਮੈਂ ਰਿੱਧੀਆਂ ਸਿੱਧੀਆਂ ਮੰਗ ਰਿਹਾ ਹਾਂ। ਹੇ ਪ੍ਰਭੂ, ਨਾ ਮੈਂ ਤੇਰੇ ਕੋਲੋਂ ਧਨ ਮੰਗਦਾ, ਨਾ ਮੈਂ ਤੇਰੇ ਕੋਲੋਂ ਰਿੱਧੀਆਂ ਸਿੱਧੀਆਂ ਮੰਗਦਾ, ਨਾ ਹੀ ਮੈਂ ਆਪਣੇ ਸਰੀਰ ਦੀ ਲੰਬੀ ਉਮਰ ਮੰਗਦਾ। ਹੇ ਪ੍ਰਭੂ, ਮੇਰੇ ਮਨ ਦੀ ਚਾਹਤ ਹੈ, ਮੇਰੇ ਮਨ ਦੀ ਚਾਹਤ ਹੈ, ਹੇ ਪ੍ਰਭੂ, ਤੂੰ ਮੈਨੂੰ ਵਰ ਦੇ ਕਿ ਮੈਂ ਮਜ਼ਲੂਮਾਂ ਦੀ ਖਾਤਰ, ਮਾਸੂਮਾਂ ਦੀ ਖਾਤਰ, ਦੇਸ਼ ਦੀ ਖਾਤਰ, ਧਰਮ ਦੀ ਖਾਤਰ ਮੈਦਾਨੇ ਜੰਗ ਵਿੱਚ ਜੂਝਦਾ ਜੂਝਦਾ ਲੜ ਮਰਾਂ, ਮੈਂ ਆਪਣੇ ਪ੍ਰਾਣਾਂ ਦੀ ਆਹੂਤੀ ਦੇ ਦੇਵਾਂ। ਮੇਰੀ ਹੋਰ ਕੋਈ ਇੱਛਾ ਨਹੀਂ ਹੈ। ਹੇ ਪ੍ਰਭੂ, ਮੈਂ ਮਰਨਾ ਚਾਹੁੰਦਾ ਹਾਂ ਦੇਸ਼ ਤੋਂ, ਧਰਮ ਤੋਂ, ਮੈਂ ਮਿਟਣਾ ਚਾਹੁੰਦਾ ਹਾਂ ਮਜ਼ਲੂਮਾਂ ਤੋਂ, ਮਾਸੂਮਾਂ ਤੋਂ, ਮੈਂ ਫਿਦਾ ਹੋਣਾ ਚਾਹੁੰਦਾ ਹਾਂ ਦੇਸ਼ ਦੀਆਂ ਪਰੰਪਰਾਵਾਂ ਤੋਂ। ਇਸ ਤਰ੍ਹਾਂ ਦਾ ਦੇਸ਼ ਭਗਤ, ਇਸ ਤਰ੍ਹਾਂ ਦਾ ਸਮਾਜ ਸੁਧਾਰਕ, ਇਸ ਤਰ੍ਹਾਂ ਦਾ ਧਾਰਮਿਕ ਅਵਤਾਰ ਰੂਏ ਜ਼ਮੀਨ ਉੱਤੇ ਪਹਿਲੀ ਵਾਰ ਹੋਇਆ, ਜੋ ਆਪਣੇ ਹਰ ਤਲ ਤੇ ਸੰਪੂਰਨ ਹੈ, ਮੁਕੰਮਲ ਹੈ, ਜੋ ਭਗਤ ਵੀ ਹੈ, ਜੋ ਯੋਧਾ ਵੀ ਹੈ, ਉਹ ਦਾਨੀ ਵੀ ਹੈ, ਉਹ ਕਵੀ ਵੀ ਹੈ, ਉਹ ਵਿਦਵਾਨਾਂ ਦਾ ਮਹਾ ਵਿਦਵਾਨ ਹੈ। ਉਹ ਭਗਤ ਐਸਾ ਹੈ ਕਿ ਹਰ ਵਕਤ ਪ੍ਰਭੂ ਨੂੰ ਆਪਣੀ ਯਾਦ ਵਿੱਚ ਰੱਖਦਾ ਹੈ। ਤਲਵਾਰਾਂ ਦੇ ਟਕਰਾਉਣ ਦੀ ਆਵਾਜ਼ ਉਸ ਨੂੰ ਵਾਹਿਗੁਰੂ ਦੀ, ਵਾਹਿਗੁਰੂ ਦੀ ਧੁਨ ਸੁਣਾਈ ਦਿੰਦੀ ਹੈ।
ਵਰਖਾ ਦੀਆਂ ਬੂੰਦਾਂ ਉਸ ਨੂੰ ਪ੍ਰਭੂ ਦੀ ਰਹਿਮਤ ਦਿਖਾਈ ਦਿੰਦੀ ਹੈ। ਵਗਦੇ ਹੋਏ ਦਰਿਆ ਉਸ ਨੂੰ ਗਿਆਨ ਦਾ ਬਹਾਅ ਦਿਸਦੇ ਨੇ ਔਰ ਚੜ੍ਹਿਆ ਹੋਇਆ ਸੂਰਜ ਉਸ ਨੂੰ ਰੱਬੀ ਨੂਰ ਦਿਖਾਈ ਦਿੰਦਾ ਏ। ਆਪ ਨੂੰ ਹਰ ਰੂਪ ਵਿੱਚ ਪਰਮਾਤਮਾ ਦੀ ਬਖਸ਼ਿਸ਼ ਦਿਖਾਈ ਦੇ ਰਹੀ ਹੈ। ਮਾਂ ਗੁਜਰੀ ਦੇ ਚੰਨ ਵਰਗਾ ਚੰਨ ਹੋਰ ਨਹੀਂ ਕੋਈ ਹੋ ਸਕਦਾ, ਨਾ ਕੋਈ ਹੋਇਆ ਤੇ ਨਾ ਕੋਈ ਹੋਣਾ। ਪਿਤਾ ਦਸ਼ਮੇਸ਼ ਵਰਗਾ ਮੇਰਾ ਸਤਿਗੁਰ ਕਲਗੀਆਂ ਵਾਲਾ ਪੁੱਤ ਕੌਮ ਦੇ ਲੇਖੇ ਲਾ ਕੇ ਹਾਲੇ ਵੀ ਆਖੀ ਜਾਵੇ, ਤੇਰਾ ਕਰਜ਼ਾ ਕਿਵੇਂ ਉਤਾਰਾਂ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਹਨਾਂ ਤਿੰਨਾਂ ਰੁਚੀਆਂ ਨੂੰ ਕਿ ਉਹ ਯੋਧਾ ਨੇ, ਉਹ ਦਾਨੀ ਨੇ, ਉਹ ਭਗਤ ਨੇ, ਉਹ ਵਿਦਵਾਨ ਨੇ, ਉਹ ਮਹਾਕਵੀ ਨੇ, ਆਪਣੀ ਬਾਣੀ ਵਿੱਚ ਥਾਂ ਥਾਂ ਇਸ ਲਈ ਪ੍ਰਗਟ ਕਰਦੇ ਨੇ ਕਿ ਮੇਰਾ ਦੇਸ਼ ਯੋਧਾ ਬਣੇ, ਮੇਰਾ ਦੇਸ਼ ਭਗਤ ਬਣੇ, ਮੇਰਾ ਦੇਸ਼ ਦਾਨੀ ਬਣੇ, ਸੂਮ ਨਾ ਬਣੇ, ਮੇਰਾ ਦੇਸ਼ ਦਿਆਲੂ ਬਣੇ, ਮਨ ਕਰਕੇ ਕਠੋਰ ਨਾ ਬਣੇ, ਭਗਤ ਬਣੇ, ਨਾਸਤਿਕ ਨਾ ਬਣੇ, ਕਾਇਰ ਨਾ ਬਣੇ, ਸੂਰਵੀਰ ਯੋਧਾ ਬਣੇ। ਔਰ ਐਸਾ ਯੋਧਾ ਜੇ ਇਸ ਨੂੰ ਲੱਖਾਂ ਦਾ ਵੀ ਘੇਰਾ ਪੈ ਜਾਵੇ ਔਰ ਇਹ ਆਖੇ, ਭਾਵੇਂ ਲੱਖਾਂ ਨੂੰ ਮੈਂ ਜਿੱਤ ਨਹੀਂ ਸਕਦਾ, ਪਰ ਮੈਂ ਲੱਖਾਂ ਨਾਲ ਲੜ ਤਾਂ ਸਕਦਾ ਹਾਂ। ਕਲਗੀਆਂ ਵਾਲਿਆ, ਤੇਰੀਆਂ ਕੁਰਬਾਨੀਆਂ ਨੇ ਸਾਡਾ ਸੰਗਲ ਗੁਲਾਮੀ ਵਾਲਾ ਤੋੜ ਦਿੱਤਾ। ਤੂੰ ਮੇਲ ਜੋਲ ਕੇ ਚੌਹਾਂ ਸ਼੍ਰੇਣੀਆਂ ਨੂੰ ਨਵੇਂ ਮੋੜ ਵੱਲ ਕੌਮ ਨੂੰ ਮੋੜ ਦਿੱਤਾ। ਇੱਕ ਹੱਥ ਮਾਲਾ, ਦੂਜੇ ਕਿਰਪਾਨ ਦੇ ਕੇ ਭਗਤੀ ਸ਼ਕਤੀ ਨੂੰ ਇਕੱਠਿਆਂ ਜੋੜ ਦਿੱਤਾ। ਬਖਸ਼ੀ ਦਾਤ ਤੂੰ ਅੰਮ੍ਰਿਤ ਦੀ ਐਸੀ, ਚਿੜੀਆਂ ਪੀਤਾ ਤਾਂ ਬਾਜ ਮਰੋੜ ਦਿੱਤਾ। ਇਸ ਬਾਟੇ ਵਿੱਚ ਪਤਾ ਨਹੀਂ ਚੀਜ਼ ਕੀ ਹੈ, ਜਿਹੜਾ ਪੀ ਲਵੇ ਮੌਤ ਮੰਗਦਾ ਏ। ਇੱਕ ਸਿਰ ਦੀ ਜੇ ਪੈ ਜਾਏ ਲੋੜ ਕਿਧਰੇ, ਸਾਰਾ ਖਾਲਸਾ ਉਧਰ ਨੂੰ ਭੱਜਦਾ ਏ, ਸਾਰਾ ਖਾਲਸਾ ਉਧਰ ਨੂੰ ਭੱਜਦਾ ਏ। ਨਾ ਕੋਈ ਹੋਇਆ ਤੇ ਨਾ ਕੋਈ ਹੋਣਾ ਪਿਤਾ ਦਸ਼ਮੇਸ਼ ਵਰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।